ਸਰ, ਕੀ ਨਾਮ ਹੈ?
ਨੂਰਜੋਤ ਸਿੰਘ ਜੀ।
ਸਰ, ਇੱਕ ਤੁਹਾਡੇ ਇੱਕ ਹੋ ਗਏ ਪਟਿਆਲਾ ਹੋ ਗਏ, ਇਹਦੇ ਵਾਸਤੇ ਕੰਪਲੇਨ ਦਿੱਤੀ ਗਈ ਸੀ ਕਿ ਕੋਈ ਗਗਨ ਆਹੂਜਾ ਜੀ ਆਏ ਸੀ ਕੋਈ ਤੁਹਾਡੇ ਨਾਲ ਫੈਮਿਲੀ ਨਾਲ ਖਾਣ, ਤੇ ਉਹਨਾਂ ਚਿੱਲੀ ਚਿਕਨ ਵਿੱਚ ਕੁਝ ਗਲਤ ਚੀਜ਼ਾਂ ਨਿਕਲਿਆ ਸੀ, ਤੇ ਮਾਮਲਾ ਕੀ ਸੀ ਭਾਜੀ ਇਹ?
ਸਰ, ਇਹ ਮਾਮਲਾ ਇਹ ਹੈ ਜੀ, ਸੰਡੇ ਦੀ ਰਾਤ ਨੂੰ ਤਿੰਨ ਤੋਂ ਚਾਰ ਬੰਦਿਆਂ ਦੀ ਫੈਮਿਲੀ, ਮੈਨੂੰ ਆਈਡੀਆ ਨਾਮ ਨਹੀਂ ਪਤਾ ਉਹਨਾਂ ਦਾ ਕੀ ਹੈ, ਉਹਨਾਂ ਨੇ ਡਿਨਰ ਕੀਤਾ ਸੀਗਾ, ਜਿਹਦੇ ਵਿੱਚ ਉਹਨਾਂ ਨੇ ਪੰਜ ਤੋਂ ਛੇ ਆਈਟਮਸ ਆਰਡਰ ਕੀਤੀਆਂ ਸੀ, ਜਿਨ੍ਹਾਂ 'ਚ ਉਹਨਾਂ ਨੇ ਜੋ ਉਹਨਾਂ ਦੀ ਸਟੇਟਮੈਂਟ ਦੇ ਅਕੋਰਡਿੰਗ ਹੈ, ਉਹਨਾਂ ਨੂੰ ਚਾਰ ਸਨੈਕਸ ਵਧੀਆ ਲੱਗੇ, ਅੱਛੇ ਲੱਗੇ ਉਹਨਾਂ ਨੂੰ, ਅਪ ਟੂ the mark ਲੱਗੇ, ਬਟ ਉਹਨਾਂ ਨੂੰ ਇੱਕ ਸਨੈਕ 'ਚ ਥੋੜ੍ਹੀ ਔਫਲ ਸਮੈਲ ਆ, ਜਿਵੇਂ ਓਡਰ ਲਾ ਲਈਏ ਜੀ, ਉਹਨਾਂ ਨੂੰ ਲੱਗਿਆ। ਬਟ ਸਾਡੀ ਸਰ ਜਿਹੜਾ ਸਾਡਾ ਸੋਲ ਮੋਟੋ ਹੈ ਉਰੇ, ਜਿਵੇਂ ਹੁਣ ਅਸੀਂ ਗੌਰਮੈਂਟ ਕਲੱਬ ਰਨ ਕਰ ਰਹੇ ਹਾਂ, ਗੌਰਮੈਂਟ ਦੀ ਜ਼ਿੰਮੇਵਾਰੀ ਹੈ ਇਸ ਚੀਜ਼ ਨੂੰ, ਤਾਂ ਸਰ ਮੈਂ ਆਪਣੇ ਵੱਲੋਂ ਅਤੇ ਮੇਰੀ ਟੀਮ ਵੱਲੋਂ ਸਾਡੀ ਸਾਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਅਸੀਂ ਆਪਣੇ ਵੱਲੋਂ ਪ੍ਰੋਪਰ ਪੂਰਾ ਟੇਸਟ ਕੁਆਲਿਟੀ ਅਸੀਂ ਪ੍ਰੋਪਰ ਉਹ ਮੇਨਟੇਨ ਰੱਖੀਏ। ਅਤੇ ਪਰ ਸਰ ਹੋਸਪਿਟੈਲਿਟੀ ਸੈਕਟਰ ਇੱਦਾਂ ਦਾ, ਪਰ ਸਾਨੂੰ ਸਾਰਿਆਂ ਦੀ ਸੁਣਨੀ ਪੈਂਦੀ ਹੈ, ਕਿਉਂਕਿ ਕਲਾਇੰਟ is God ਕਰਕੇ ਜਿਹੜਾ ਸਾਡਾ ਰੂਲ ਆ ਉਹ ਹਰ ਕਿਤੇ ਵੈਲਿਡ ਆ, ਹਰ ਕਿਸੇ ਕੇਸ 'ਚ ਵੈਲਿਡ ਆ। ਤਾਂ ਸਰ ਅਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ, ਕਿਉਂਕਿ ਸਾਡੀ ਟੀਮ ਨੇ ਵੀ ਨਾਲ ਦੀ ਨਾਲ ਰਿਵਰਟ ਬੈਕ ਕੀਤਾ ਸੀ ਕਿ ਜੇ ਤੁਹਾਨੂੰ ਕੋਈ ਚੀਜ਼ ਠੀਕ ਨਹੀਂ ਲੱਗੀ ਤਾਂ ਅਸੀਂ ਮੌਕੇ 'ਤੇ ਚੇਂਜ ਕਰ ਦਿੰਦੇ ਹਾਂ, ਬਟ ਉਹਨਾਂ ਨੇ ਸਾਫ਼ ਡਿਨਾਈ ਕੀਤਾ ਐਂਡ ਨੈਕਸਟ ਡੇ ਉਹਨਾਂ ਨੇ ਸ਼ਾਇਦ ਕੰਪਲੇਂਟ ਫਾਈਲ ਕਰਤੀ, ਅਤੇ ਜਿਹਦੀ ਸਰ ਫੂਡ ਟੀਮ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਮੇਰੇ ਸੈਂਪਲਸ ਵਗੈਰਾ ਲਏ ਜਾ ਰਹੇ ਫੂਡ ਦੇ, ਤਾਂ ਬਾਕੀ ਤਫਤੀਸ਼ ਉਹਨਾਂ ਦੇ।
ਕੀ ਲੱਗਦਾ ਜੀ, ਜਿੱਦਾਂ ਸਰ ਕਹਿ ਰਹੇ ਸੀ ਚਿੱਲੀ ਚਿਕਨ ਦੀ ਸਮੈਲ, ਕੀ ਗਰਮੀ ਦੇ ਕਾਰਨ ਹੋ ਗਿਆ ਸੀ ਜਾਂ ਗਲਤ ਜਾਂ ਕਿਸੇ EMPLOYE ਦੀ ਕੋਈ ਗਲਤੀ ਹੋਈ?
ਸਰ ਐਂ ਵੀ ਉਹਦੇ ਐਕਚੁਅਲ ਸਰ ਬੇਸਿਕਲੀ ਉਸ ਦਿਨ ਇਕੱਲਾ ਚਿੱਲੀ ਚਿਕਨ ਇੱਕ ਟੇਬਲ 'ਤੇ ਸਰਵ ਨਹੀਂ ਹੋਇਆ। ਉਸ ਦਿਨ ਸਰ ਘੱਟੋ ਘੱਟ ਸਰ 20 ਤੋਂ 25 ਪੋਰਸ਼ਨ ਚਿੱਲੀ ਚਿਕਨ ਵਿਕਿਆ, ਜਿਨ੍ਹਾਂ 'ਚੋਂ ਕਦੇ ਸਾਨੂੰ ਕੋਈ ਕੰਪਲੇਂਟ ਨਹੀਂ ਆਈ, ਤਾਂ ਉਸੇ ਸਪੈਸੀਫਿਕ ਟੇਬਲ 'ਤੇ ਕੰਪਲੇਂਟ ਹੈ। ਮੈਂ ਮਨਾ ਨਹੀਂ ਕਰ ਰਿਹਾ ਕਿ ਉਹ ਕੁਛ ਫਾਲਸ ਕਮੈਂਟ ਜਾਂ ਕੁਛ ਇੱਦਾਂ ਦਾ ਕੁਛ ਕਰ ਰਹੇ ਨੇ। ਹੋ ਸਕਦਾ ਸਰ ਉਹਨਾਂ ਨੂੰ ਕੁਛ ਚੀਜ਼ ਲੱਗੀ ਹੋਵੇ, ਐਂਡ ਉਹਦੇ ਲਈ ਮੈਂ ਪੂਰਾ ਰਿਸਪੋਂਸੀਬਲ ਹਾਂ, ਐਂਡ ਜੋ ਉਹਦਾ ਸਰਵੇ ਆ, ਜੋ ਉਹਦਾ ਸਿਸਟਮ, ਜੋ ਫੂਡ ਡਿਪਾਰਟਮੈਂਟ ਕਰ ਰਿਹਾ, ਉਹਦਾ ਰਿਸਪੋਂਸੀਬਲ ਹੋਏਗਾ ਜੀ।
ਤੇ ਹੁਣ ਟੀਮ ਆਈ ਪਈ ਹੈ ਸਰ ਚੈਕਿੰਗ ਵਾਸਤੇ?
ਸਰ ਟੀਮ ਆਈ ਹੋਈ ਹੈ ਜੀ, ਉਹਨਾਂ ਦੇ ਵੱਲੋਂ ਸਵੇਰ ਦੀ ਉਰੇ ਲਗਾਤਾਰ ਸੈਂਪਲਸ ਵਗੈਰਾ ਲਏ ਜਾ ਰਹੇ ਨੇ ਅਤੇ ਸਾਡੀ ਕਲੀਨਲੀਨੈਸ ਅਤੇ ਬਾਕੀ ਸਾਰਾ ਕੁਛ ਰਿਕਾਰਡ ਹੋ ਰਿਹਾ।
ਕੀ ਇਕੱਲਾ ਚਿੱਲੀ ਚਿਕਨ ਦਾ ਲਿਆ ਗਿਆ ਸੈਂਪਲ ਕੀ ਹੋਰ ਵੀ?
ਨਹੀਂ ਸਰ, ਸਾਰੇ ਸੈਂਪਲਸ ਲਏ, ਵੈਜ ਵੀ ਲਏ ਆ, ਸਬਜ਼ੀਆਂ ਦੇ ਲਏ ਆ, ਸਾਡੀ ਗ੍ਰੇਵੀਜ਼ ਦੇ ਲਏ ਆ, ਸਾਰਾ ਕੁਛ ਲਿਆ। ਠੀਕ ਹੈ, thank you sir.
ਨਹੀਂ, ਗਗਨ ਆਹੂਜਾ ਵੱਲੋਂ ਇੱਕ ਪਟਿਆਲਾ ਇਹਦੇ ਕੋਲ ਇਹਨਾਂ ਵਾਸਤੇ ਕੰਪਲੇਨ ਦਿੱਤੀ ਗਈ ਸੀ ਤੁਹਾਨੂੰ ਲਿਖਿਤ ਵਿੱਚ, ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਤੇ ਉਹਦਾ ਕੀ ਮਾਮਲਾ ਕੀ ਸੀ ਇਹ?
ਸਾਡੇ ਕੋਲ ਕੰਪਲੇਂਟ ਸਿਵਲ ਸਰਜਨ ਆਫਿਸ ਵੱਲੋਂ ਅੱਜ ਹੀ ਆਈ ਹੈ ਤੇ ਨਾਲ ਦੀ ਨਾਲ ਅਸੀਂ ਤੁਰੰਤ ਕਾਰਵਾਈ ਕਰਨ ਲਈ ਅਸੀਂ ਪਟਿਆਲਾ ਕਲੱਬ ਪਹੁੰਚੇ ਹੋਏ ਹਾਂ ਤੇ ਅਸੀਂ ਇਨਸਪੈਕਸ਼ਨ ਕੀਤੀ ਹੈ। ਸਾਡੀ ਹੈਲਥ ਟੀਮ ਸਾਰੀ ਨਾਲ ਆਈ ਹੋਈ ਹੈ। ਇਨਸਪੈਕਸ਼ਨ ਕੀਤੀ ਹੈ ਤੇ ਸੈਂਪਲਿੰਗ ਚੱਲ ਰਹੀ ਹੈ। ਸੈਂਪਲ ਲਿੱਤੇ ਹੈ, ਜਿਹੜੀ ਕੰਪਲੇਂਟ ਸੀ ਉਸ ਚੀਜ਼ ਦੇ ਸੈਂਪਲ ਲਿੱਤੇ ਗਏ ਆ ਤੇ ਬਾਕੀ ਹੋਰ ਚੀਜ਼ਾਂ ਦੇ ਵੀ ਸੈਂਪਲ ਲਿੱਤੇ ਗਏ ਆ, ਕਾਰਵਾਈ ਚੱਲ ਰਹੀ ਹੈ।
ਕਿਸ ਚੀਜ਼ ਦੇ ਸੈਂਪਲ ਪੇ ਸੀ? ਇਕੱਲਾ ਚਿੱਲੀ ਚਿਕਨ ਦਾ ਉਹ ਕਹਿ ਰਹੇ ਸੀ ਕਿ ਬਾਕੀ ਵੀ ਲਿਆ ਤੁਸੀਂ ਉਹ?
ਹਾਂਜੀ, ਚਿੱਲੀ ਚਿਕਨ ਤੋਂ ਇਲਾਵਾ ਅਸੀਂ ਹੋਰ ਵੀ ਜੇ ਮਟੀਰੀਅਲ ਜਿਹੜਾ ਹੈਗਾ ਰਾਅ ਮਟੀਰੀਅਲ, ਉਹਨਾਂ ਦੇ ਵੀ ਸੈਂਪਲ ਭਰੇ ਆ ਅਸੀਂ। ਹਾਂਜੀ।
ਮੈਮ, ਹੁਣ ਗਰਮੀਆਂ ਦਾ ਟਾਈਮ ਚੱਲ ਰਿਹਾ, ਲੇਕਿਨ ਜਿੱਦਾਂ ਦੇਖਿਆ ਜਾਏ ਤਾਂ ਦੁਕਾਨਾਂ 'ਚ ਕਈ ਵਾਰ ਹੁੰਦਾ ਕਿ ਗਰਮ ਵਿੱਚ ਵੀ ਸਬਜ਼ੀ ਵਗੈਰਾ ਖਰਾਬ ਹੋ, ਉਹਨਾਂ ਨੂੰ ਕੀ ਹਦਾਇਤਾਂ ਦੋਗੇ ਦੁਕਾਨਾਂ ਨੂੰ?
ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਹਦਾਇਤ ਦੇਣਾ ਚਾਹੁੰਦੀ ਹਾਂ ਕਿ ਗਰਮੀਆਂ ਦੇ ਵਿੱਚ ਸਪੈਸ਼ਲੀ ਹੁਣ ਅੱਗੇ ਬਰਸਾਤ ਦਾ ਮੌਸਮ ਆ ਰਿਹਾ, ਕਿ ਹਰ FBO ਆਪਣੀ ਮੋਰਲ ਰਿਸਪੌਂਸਿਬਿਲਿਟੀ ਸਮਝਦਾ ਹੋਇਆ ਕਸਟਮਰ ਨੂੰ ਬਹੁਤ ਵਧੀਆ ਤੇ ਸਾਫ਼ ਸੁਥਰਾ ਭੋਜਨ ਖਿਲਾਵੇ ਅਤੇ ਜਿਹੜੀ ਆਪਣੀ ਕਿਚਨਸ ਨੂੰ ਸਾਫ਼ ਰੱਖੇ, ਆਪਣੇ ਪੈਸਟ ਕੰਟਰੋਲ ਕਰਵਾਵੇ ਤੇ ਮੱਖੀਆਂ ਮੱਛਰਾਂ ਤੋਂ ਜਿਹੜੀ ਹੈਗੀ ਹੈ ਸਾਰਾ ਭੋਜਨ ਨੂੰ ਢੱਕ ਕੇ ਰੱਖੇ ਤੇ ਸਾਫ਼ ਸੁਥਰਾ ਭੋਜਨ ਦੇਵੇ।